ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਕਰਦੇ ਹਾਂ ਜੀ ਬਲੌਗ ਸ਼ੁਰੂ। ਜਿਹੜੀ ਅੱਜ ਵਾਲੀ ਵੀਡੀਓ ਹੈ ਜੀ, ਇਹ ਇੱਕ ਭੈਣਾਂ ਲਈ ਖਾਸ ਹੈ। ਤੇ ਪਹਿਲਾਂ ਆਪਾਂ ਲਾ ਲਈਏ ਜੀ ਝਾੜੂ, ਤੇ ਫਿਰ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ ਵੀ ਭੈਣਾਂ ਲਈ ਆਪਾਂ ਕੀ ਖਾਸ ਲੈ ਕੇ ਆਏ ਹਾਂ। ਤੇ ਪਹਿਲਾਂ ਆਪਾਂ ਝਾੜੂ ਲਾ ਲਈਏ ਤੇ ਬਾਕੀ ਦੇ ਕੰਮ ਕਰ ਲਈਏ, ਤੇ ਫਿਰ ਆਪਾਂ ਗਾਹਾਂ ਤੁਹਾਨੂੰ ਦੱਸਦੇ ਹਾਂ। ਆਪਣੇ ਪੈਰਾਂ ਨਾਲ ਹੀ ਰੇਤਾ ਕਿੰਨਾ ਆ ਜਾਂਦਾ। ਆਪਾਂ ਇੱਕ ਵਾਰੀ ਝਾੜੂ ਕੱਢ ਲਈਏ ਤੇ ਫੇਰ ਮਿਲਦੇ ਹਾਂ। ਸੋ ਅੱਜ ਇਹ ਵੀਡੀਓ ਆਪਣੀ ਭੈਣਾਂ ਵਾਸਤੇ ਖਾਸ ਹੈ ਜੀ। ਜਿਵੇਂ ਆਪਣੀਆਂ ਇਹ ਜਾਲੀਆਂ ਹੁੰਦੀਆਂ, ਇਹਨਾਂ 'ਚ ਰੇਤਾ ਬਹੁਤ ਜ਼ਿਆਦਾ ਫਸ ਜਾਂਦਾ ਹੈ। ਕਈ ਵਾਰ ਸਿੰਗਲ ਜਾਲੀ ਹੁੰਦੀ ਹੈ, ਆਪਣੇ ਇਹ ਡਬਲ ਜਾਲੀ ਹੈ, ਇਹ ਤਾਂ ਉਦੋਂ ਵੀ ਔਖੀ ਹੈ ਸਾਫ਼ ਕਰਨੀ। ਤੇ ਜੇਕਰ ਆਪਾਂ ਇਹਨੂੰ ਪਾਣੀ ਨਾਲ ਸਾਫ਼ ਕਰਦੇ ਹਾਂ ਤਾਂ ਇਹਨੂੰ ਜਗਾਲ ਪੈ ਜਾਂਦੀ ਹੈ, ਤੇ ਰੋਜ਼ ਆਪਾਂ ਇਹਦੇ ਤੇ ਪੇਂਟ ਵਗੈਰਾ ਵੀ ਨਹੀਂ ਕਰ ਸਕਦੇ ਗੇ। ਤੇ ਆਹ ਦੇਖੋ, ਇਹ ਰੇਤੇ ਨਾਲ ਹੁਣ ਬਿਲਕੁਲ ਭਰੀਆਂ ਪਈਆਂ, ਕਿਉਂਕਿ ਜਦੋਂ ਹਨੇਰੀਆਂ ਨੂਰੀਆਂ ਚੱਲਦੀਆਂ ਉਹ ਤੋਂ ਜ਼ਿਆਦਾ ਹੀ ਰੇਤਾ ਪੈ ਜਾਂਦਾ। ਹੁਣ ਜਿਵੇਂ ਮੀਂਹ ਪਏ ਆ ਜਾਂ ਉਹ ਵੀ ਇਹਦੇ ਉੱਪਰ ਰੇਤਾ ਜੰਮ ਜਾਂਦਾ। ਤੇ ਤੁਸੀਂ ਨੇੜੇ ਤੋਂ ਦੇਖੋ ਕਿੰਨਾ ਰੇਤਾ ਇਹਨਾਂ ਦੇ ਵਿੱਚ ਭਰਿਆ ਹੋਇਆ। ਤੇ ਹੁਣ ਆਪਾਂ ਨਾ ਪਹਿਲਾਂ ਇਸ ਤਰ੍ਹਾਂ ਦਾ ਕੋਈ ਰੰਗ ਵਾਲਾ ਆਪਣੇ ਬੁਰਸ਼ ਹੁੰਦਾ ਉਹ ਲੈ ਲਾਂਗੇ, ਤੇ ਉਹਦੇ ਨਾਲ ਆਪਾਂ ਇੱਕ ਵਾਰੀ ਇਹਨੂੰ ਇਸ ਤਰ੍ਹਾਂ ਸਾਫ਼ ਕਰ ਲਾਂਗੇ, ਸਾਰਾ ਰੇਤਾ ਝਾੜ ਲਾਂਗੇ ਆਪਾਂ। ਤੇ ਨਾਲੇ ਤਾਂ ਇਹਦੇ ਨਾਲ ਕੋਈ ਖਲਾਰਾ ਨਹੀਂ ਪੈਂਦਾ ਵਾ। ਜੇਕਰ ਆਪਾਂ ਪਾਣੀ ਨਾਲ ਧੋਨੇ ਆ ਤਾਂ ਨਾਲ ਤਾਂ ਜਗਾਲ ਪੈ ਜਾਂਦੀ ਹੈ, ਨਾਲੇ ਵੀ ਚਿੱਕੜ ਚਿੱਲਾ ਬਹੁਤ ਹੋ ਜਾਂਦਾ ਹੈ। ਤੇ ਬਸ ਆਪਾਂ ਕੇਰਾਂ ਇਹਨੂੰ ਬੁਰਸ਼ ਨਾਲ ਸਾਫ਼ ਕਰਕੇ ਤੇ ਤੁਹਾਨੂੰ ਇੱਕ ਚੀਜ਼ ਨਾਲ ਹੀ ਆਪਣੀਆਂ ਜਾਲੀਆਂ ਬਿਲਕੁਲ ਚਮਕਾ ਚਮਕਦੀਆਂ ਦਿਸਣਗੀਆਂ। ਕੋਈ ਆਪਾਂ ਨੂੰ ਜ਼ਿਆਦਾ ਇਹਦੇ 'ਚ ਚੀਜ਼ਾਂ ਲੈਣ ਦੀ ਜ਼ਰੂਰਤ ਨਹੀਂ ਹੈਗੀ ਤੇ ਬਹੁਤ ਹੀ ਵਧੀਆ ਜਾਲੀਆਂ ਆਪਣੀਆਂ ਸਾਫ਼ ਹੁੰਦੀਆਂ। ਪਹਿਲਾਂ ਆਪਾਂ ਰੇਤਾ ਸਾਰਾ ਝਾੜ ਲਾਂਗੇ। ਆਹ ਦੇਖੋ ਕਿੰਨਾ ਰੇਤਾ ਪੈਂਦਾ ਇਹਨਾਂ ਦੇ ਵਿੱਚ, ਉਸ ਤੋਂ ਵੀ ਜ਼ਿਆਦਾ ਪੈਂਦਾ ਤੇ ਇਹ ਕੈਰੀ ਜਾਲੀ 'ਚ ਵੀ ਬਹੁਤ ਰੇਤਾ ਪੈ ਜਾਂਦਾ ਤੇ ਭੈਣਾਂ ਨੂੰ ਸਾਫ਼ ਕਰਨਾ ਵੀ ਬਹੁਤ ਔਖਾ ਹੋ ਜਾਂਦਾ ਫਿਰ, ਕਿਉਂਕਿ ਇਹਨਾਂ ਦੇ ਵਿੱਚੋਂ ਰੇਤਾ ਨਹੀਂ ਨਿਕਲਦਾ ਗਾ। ਤੇ ਆਪਾਂ ਤੁਹਾਨੂੰ ਬਹੁਤ ਸੌਖੀ ਟ੍ਰਿਕ ਦੱਸਦੇ ਹਾਂ। ਤੇ ਆਪਾਂ ਇੱਕ ਵਾਰੀ ਬੁਰਸ਼ ਨਾਲ ਸਾਰਾ ਰੇਤਾ ਸਾਫ਼ ਕਰ ਲਾਂਗੇ। ਆਪਣਾ ਮੋਟਾ ਮੋਟਾ ਰੇਤਾ ਹੈ ਉਹ ਸਾਰਾ ਇੱਕ ਵਾਰੀ ਆਪਾਂ ਲਾ ਲਾਂਗੇ ਤੇ ਬੁਰਸ਼ ਨਾਲ ਬਹੁਤ ਆਸਾਨੀ ਨਾਲ ਇਹ ਰੇਤਾ ਸਾਰਾ ਝੜ ਜਾਂਦਾ। ਇਸ ਟ੍ਰਿਕ ਨਾਲ ਆਪਣੀਆਂ ਪੰਜ ਮਿੰਟਾਂ 'ਚ ਜਾਲੀਆਂ ਸਾਰੀਆਂ ਸਾਫ਼ ਹੋ ਜਾਂਦੀਆਂ ਤੇ ਨਹੀਂ ਤਾਂ ਆਪਾਂ ਨੂੰ ਬਹੁਤ ਟਾਈਮ ਲੱਗਦਾ ਜਾਲੀਆਂ ਸਾਫ਼ ਕਰਨ ਤੇ, ਕਿਉਂਕਿ ਧੂੜ ਮਿੱਟੀ ਤਾਂ ਪੈਂਦੀ ਰਹਿੰਦੀ ਹੈ ਇਹਨਾਂ ਤੇ। ਕੋਈ ਆਪਾਂ ਨੂੰ ਇਹ 'ਚ ਪਾਣੀ ਦੀ ਜ਼ਰੂਰਤ ਨਹੀਂ ਪੈਂਦੀ, ਬਸ ਆਪਾਂ ਨੂੰ ਇੱਕ ਚੀਜ਼ ਦੀ ਜ਼ਰੂਰਤ ਹੈ। ਤੇ ਆਪਾਂ ਸਾਰਾ ਰੇਤਾ ਮੋਟਾ ਮੋਟਾ ਝਾੜ ਲਿਆ। ਆ ਦੇਖੋ ਹੁਣ ਆਪਾਂ ਸਾਰਾ ਰੇਤਾ ਇਹਦੇ ਚੋਂ ਕੱਢਤਾ ਇੱਕ ਵਾਰੀ ਤੇ ਹੁਣ ਆਪਾਂ ਜਿਹੜੀ ਚੀਜ਼ ਵਰਤਾਂਗੇ ਉਹ ਤੁਹਾਨੂੰ ਦਿਖਾਉਂਦੇ ਆ।
ਲੈ ਲਿਆ ਜੀ ਆਪਾਂ ਮਸ਼ੀਨ ਦਾ ਤੇਲ। ਇਹ ਆਪਣੇ ਆਮ ਹੀ ਘਰਾਂ 'ਚ ਮਿਲ ਜਾਂਦਾ। ਜੇਕਰ ਆਪਣੇ ਮਸ਼ੀਨ ਦਾ ਤੇਲ ਵੀ ਘਰੇ ਨਾ ਹੋਵੇ ਤਾਂ ਆਪਣੇ ਜਿਹੜਾ ਪਿੰਡਾਂ 'ਚ ਆਪਾਂ ਟਰੈਕਟਰ 'ਚ ਤੇਲ ਵਰਤਦੇ ਹਾਂ, ਉਹ ਵੀ ਲੈ ਸਕਦੇ ਹਾਂ। ਤੇ ਆਪਣੇ ਕੋਲ ਇਹ ਮਸ਼ੀਨ ਦਾ ਤੇਲ ਹੈਗਾ ਸੀ ਤੇ ਆਪਾਂ ਲੈ ਲਿਆ ਜੀ ਮਸ਼ੀਨ ਦਾ ਤੇਲ ਇਹ। ਤੇ ਆਪਾਂ ਹੁਣ ਇਹਨੂੰ ਇੱਕ ਭਾਂਡੇ 'ਚ ਪਾ ਲਾਂਗੇ। ਇਹ ਆਪਾਂ ਤੇਲ ਇੱਕ ਭਾਂਡੇ 'ਚ ਪਾ ਲਿਆ। ਆਪਾਂ ਉਸ ਹਿਸਾਬ ਨਾਲ ਪਾ ਸਕਦੇ ਹਾਂ ਜਿੰਨੇ ਕੁ ਆਪਾਂ ਦਰਵਾਜ਼ੇ ਸਾਫ਼ ਕਰਨੇ। ਤੇ ਇਹ ਤੇਲ ਆ ਇਸ ਤਰ੍ਹਾਂ ਦਾ। ਤੇ ਜੇਕਰ ਤੁਹਾਡੇ ਕੋਲੇ ਮਸ਼ੀਨ ਦਾ ਤੇਲ ਨਹੀਂ ਤਾਂ ਟਰੈਕਟਰ ਦਾ ਵਾਲਾ ਤੇਲ ਆ ਜਿਹੜਾ ਆਪਾਂ ਟਰੈਕਟਰ 'ਚ ਵਰਤਦੇ ਹਾਂ, ਉਹ ਵੀ ਇਹ ਇਹਦੀ ਜਗ੍ਹਾ ਤੁਸੀਂ ਵਰਤ ਸਕਦੇ ਹੋ। ਤੇ ਆਪਾਂ ਇਸ ਤਰ੍ਹਾਂ ਦੀ ਬੁਰਸ਼ ਇਹਨੂੰ ਝਾੜ ਲਿਆ ਆਪਾਂ, ਜਿਹੜੇ ਨਾਲ ਆਪਾਂ ਮਿੱਟੀ ਝਾੜੀ ਸੀ। ਤੇ ਇਹਨੂੰ ਆਪਾਂ ਇਸ ਤਰ੍ਹਾਂ ਤੇਲ 'ਚ ਡਿੱਪ ਕਰ ਲਾਂਗੇ। ਤੇ ਤੁਸੀਂ ਦੇਖਿਓ ਆਪਣੀਆਂ ਜਾਲੀਆਂ ਕਿੰਨੀਆਂ ਵਧੀਆ ਸਾਫ਼ ਹੁੰਦੀਆਂ। ਆ ਦੇਖੋ, ਨਾ ਤਾਂ ਇਹਦੇ ਨਾਲ ਕੋਈ ਜੰਗਾਲ ਪਵੇ, ਕਿਉਂਕਿ ਆਪਾਂ ਪਾਣੀ ਵਰਤਾਂਗੇ ਤਾਂ ਉਹਦੇ ਨਾਲ ਵੀ ਲੋਹੇ ਦੀ ਜਾਲੀ ਨੂੰ ਜੰਗਾਲ ਪੈਂਦੀ ਹੈ। ਤੇ ਇਹਦੇ ਨਾਲ ਬਹੁਤ ਹੀ ਵਧੀਆ ਆਪਣੀਆਂ ਜਾਲੀਆਂ ਸਾਫ਼ ਹੋ ਜਾਂਦੀਆਂ ਤੇ ਕੋਈ ਇਹਦੇ 'ਚ ਜ਼ਿਆਦਾ ਖਰਚ ਨਹੀਂ ਆਉਂਦਾ। ਫਿਰ ਵੀ ਵਧੀਆ ਹੋ ਜੂਗੀ। ਆ ਇਹ ਦਿਖਾਈ ਵੀ ਆਹ ਦੇਖੋ ਤੁਸੀਂ, ਤੁਹਾਨੂੰ ਕਿੰਨਾ ਫਰਕ ਨਜ਼ਰ ਆ ਰਿਹਾ। ਇੱਧਰ ਆਪਾਂ ਹਜੇ ਇਹ ਸਾਫ਼ ਨਹੀਂ ਕਰੀਗੀ ਤੇ ਇੱਧਰ ਜਿਹੜੀ ਇਹ ਜਾਲੀ ਇਹ ਸਾਫ਼ ਕਰੀ ਹੈ, ਤੇ ਇਹਦੇ 'ਚ ਤੁਹਾਨੂੰ ਫਰਕ ਆਪਣੇ ਆਪ ਨੂੰ ਹੀ ਦਿਸ ਰਿਹਾ ਹੋਊਗਾ ਕੈਮਰੇ 'ਚ ਵੀ ਕਿੰਨਾ ਫਰਕ ਨਜ਼ਰ ਆ ਰਿਹਾ ਇਹਦੇ 'ਚ।
ਕੋਈ ਇਹਦੇ 'ਚ ਜ਼ਿਆਦਾ ਆਪਣੀ ਮਿਹਨਤ ਵੀ ਨਹੀਂ ਲੱਗਦੀ ਤੇ ਜ਼ਿਆਦਾ ਖਰਚ ਵੀ ਨਹੀਂ ਕੋਈ ਹੈਗਾ ਗਾ। ਤੇ ਬਸ ਇੱਕ ਚੀਜ਼ ਨਾਲ ਹੀ ਆਪਣੀ ਆਪਣੀਆਂ ਜਾਲੀਆਂ ਬਹੁਤ ਸੋਹਣੀਆਂ ਕਰ ਸਕਦੇ ਹਾਂ। ਨਹੀਂ ਤਾਂ ਆਪਾਂ ਨੂੰ ਇਹ ਜਿਹੜੀਆਂ ਜਾਲੀਆਂ ਆਪਣੀਆਂ ਬਹੁਤ ਮਿਹਨਤ ਕਰਨੀ ਪੈਂਦੀ ਹੈ, ਫਿਰ ਜਾ ਕੇ ਸਾਫ਼ ਹੁੰਦੀਆਂ। ਜੇਕਰ ਆਪਾਂ ਪਾਣੀ ਨਾਲ ਸਾਫ਼ ਕਰਾਂਗੇ ਤਾਂ ਪਾਣੀ ਨਾਲ ਵੀ ਨਹੀਂ ਠੀਕ ਆਉਂਦੀਆਂ, ਪਾਣੀ ਨਾਲ ਇਹ ਗਲਣੀਆਂ ਸ਼ੁਰੂ ਹੋ ਜਾਂਦੀਆਂ। ਜੇਕਰ ਆਪਣੇ ਟ੍ਰਿਕ ਤੁਹਾਨੂੰ ਇਹ ਚੰਗੀ ਲੱਗੀ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਜੇਕਰ ਸਾਡੇ ਬਲੌਗ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਬਲੌਗ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।